ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਗੁੰਡਾ ਰਾਜ ਮੁਰਦਾਬਾਦ! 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 ਗੁੰਡਾ ਰਾਜ ਮੁਰਦਾਬਾਦ! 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 ਔਰਤਾਂ ਨੂੰ ਥਾਣਿਆਂ 'ਚ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ। ਅਸੀਂ ਕੀ ਚਾਹੁੰਦੇ ਹਾਂ? ਇਨਸਾਫ। ਅਸੀਂ ਕੀ ਚਾਹੁੰਦੇ ਹਾਂ? ਇਨਸਾਫ। ਗੁੰਡਾ ਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਔਰਤਾਂ ਨਾਲ ਧੱਕਾ ਕਰਨ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਔਰਤਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੱਚਿਆਂ ਦਾ ਰਾਸ਼ਨ ਖਾਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੈਂ ਹਰਗੋਬਿੰਦ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਸਟੇਟ ਪ੍ਰੈਜ਼ੀਡੈਂਟ। ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਕੋਟਭਾਈ ਥਾਣੇ ਦੇ ਵਿੱਚ ਖੜੀ ਹਾਂ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਥੇ ਆਉਣਾ ਸੀਗਾ ਤੇ ਆਂਗਣਵਾੜੀ ਵਰਕਰ ਪਹੁੰਚੀਆਂ ਮੰਗ ਪੱਤਰ ਦੇਣ ਵਾਸਤੇ, ਪਰ ਬੜੇ ਦੁੱਖ ਦੀ ਗੱਲ ਹੈ ਕਿ ਆਮ ਘਰ ਦਾ ਮੁੰਡਾ ਜਿਹੜਾ ਉਹ ਔਰਤਾਂ ਨੂੰ ਮਿਲਣ ਦੀ ਥਾਂ ਤੇ ਉਹਦੀ ਆਮਦ ਤੇ ਔਰਤਾਂ ਨੂੰ ਚੱਕ ਕੇ ਆਂਗਣਵਾੜੀ ਵਰਕਰਾਂ ਨੂੰ ਕੋਟਭਾਈ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਜੋ ਬਹੁਤ ਹੀ ਨਿੰਦਣਯੋਗ ਤੇ ਸ਼ਰਮ ਦੀ ਗੱਲ ਹੈ ਕਿ ਜੇ ਆਮ ਘਰ ਦਾ ਮੁੰਡਾ ਔਰਤਾਂ ਨੂੰ ਨਹੀਂ ਮਿਲ ਸਕਦਾ, ਆਮ ਲੋਕਾਂ ਨੂੰ ਨਹੀਂ ਮਿਲ ਸਕਦਾ, ਤਾਂ ਉਹ ਕਿਹਨੂੰ ਮਿਲੂਗਾ? ਉਹ ਆਇਆ ਕੀ ਲੈਣ ਹੈਗਾ ਇੱਥੇ, ਜੇ ਉਹਦੇ ਕੋਲੇ 2 ਮਿੰਟ ਲੋਕਾਂ ਨੂੰ ਮਿਲਣ ਵਾਸਤੇ ਨਹੀਂ ਹੈਗੇ? ਸੋ ਇਸ ਗੱਲ ਦੀ ਮੈਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਹਾਂ ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਨਿਕੰਮੀ ਸਰਕਾਰ ਹੈ ਜਿਹੜੀ ਬੱਚਿਆਂ ਦਾ ਰਾਸ਼ਨ ਖਾ ਗਈ, ਉਹਨਾਂ ਚੋਂ ਕਮਿਸ਼ਨ ਖਾ ਗਈ, ਲੋਕਾਂ ਜਿਹੜੇ ਆਮ ਲੋਕ ਹੈਗੇ ਉਹਨਾਂ ਦਾ ਰਾਸ਼ਨ ਖਾ ਗਈ। ਹਰ ਫਰੰਟ ਤੇ ਫੇਲ ਹੈ ਇਹ। ਇਹ ਸਿਰਫ ਗੱਪ ਮਾਰ ਸਕਦਾ, ਝੂਠ ਮਾਰ ਕੇ ਸਰਕਾਰ ਲਿਆਇਆ, ਕੋਈ ਔਰਤਾਂ ਨੂੰ 1000 ਰੁਪਈਆ ਨਹੀਂ ਦਿੱਤਾ, ਆਹ ਔਰਤਾਂ ਨੂੰ ਥਾਣਿਆਂ 'ਚ ਬੰਦ ਕਰਤਾ ਇਹਨਾਂ ਨੇ।